Bikram Singh Majithia ਦੀਆਂ ਮੁਸ਼ਕਲਾਂ ਇਸ ਸਮੇਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹਾਈ ਕੋਰਟ ਤੋਂ ਵੀ ਰਾਹਤ ਨਹੀਂ ਮਿਲੀ ਹੈ। ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ bikram singh majithia ਵੱਲੋਂ। Bikram Singh Majithia ਫਿਲਹਾਲ ਚੌਦਾਂ ਦਿਨਾਂ ਲਈ ਜੇਲ੍ਹ ਵਿੱਚ ਨੇ, ਨਾਭਾ ਜੇਲ੍ਹ ਵਿੱਚ ਨੇ। ਮਜੀਠੀਆ ਨੇ ਆਪਣੀ ਗ੍ਰਿਫਤਾਰੀ ਦੇ ਖਿਲਾਫ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਪਰ ਹਾਈ ਕੋਰਟ ਤੋਂ ਰਾਹਤ ਮਿਲਦੀ ਹੋਈ ਨਹੀਂ ਨਜ਼ਰ ਆਈ। ਸਰਕਾਰੀ ਵਕੀਲ ਦਾ ਕਹਿਣਾ ਹੈ ਕਿ bikram singh majithia ਨੇ ਹਾਈ ਕੋਰਟ ਵਿੱਚ ਇਹ ਕਿਹਾ ਕਿ ਜੋ ਪਟੀਸ਼ਨ ਹੈ ਉਸ ਦੇ ਵਿੱਚ ਸੋਧ ਕਰਨ ਦੇ ਲਈ ਤਿੰਨ ਹਫ਼ਤਿਆਂ ਦਾ ਸਮਾਂ ਚਾਹੀਦਾ ਤੇ ਅਦਾਲਤ ਨੇ ਤਿੰਨ ਹਫ਼ਤਿਆਂ ਦਾ ਸਮਾਂ ਦਿੱਤਾ। ਉਨੱਤੀ ਜੁਲਾਈ ਨੂੰ ਅਗਲੀ ਸੁਣਵਾਈ ਹੋਵੇਗੀ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ ਸੀ ਤੇ ਵਿਜੀਲੈਂਸ ਵੱਲੋਂ ਕਾਰਵਾਈ ਕਰਦਿਆਂ bikram singh majithia ਦੇ ਟਿਕਾਣਿਆਂ ਤੇ ਰੇਡ ਵੀ ਕੀਤੀ ਗਈ ਤੇ ਉੱਤਰ ਭਾਰਤ ਦੇ ਕਈ ਟਿਕਾਣਿਆਂ ਤੇ ਇਸ ਸਮੇਂ ਵੀ ਵਿਜੀਲੈਂਸ ਵੱਲੋਂ ਰੇਡ ਲਗਾਤਾਰ ਪਿਛਲੇ ਕੁਝ ਦਿਨਾਂ ਦੌਰਾਨ ਦੇਖੀ ਗਈ ਸੀ। ਤਾਂ ਉਸ ਤੋਂ ਬਾਅਦ ਹੁਣ ਨਾਭਾ ਜੇਲ੍ਹ ਵਿੱਚ ਨੇ bikram singh majithia ਤੇ ਮੁਸ਼ਕਲਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ, ਕਿਉਂਕਿ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਬਹਰਹਾਲ ਤਿੰਨ ਹਫ਼ਤਿਆਂ ਦਾ ਸਮਾਂ ਜ਼ਰੂਰ ਮਿਲਿਆ ਹੈ, ਕਿਉਂਕਿ ਉਸ ਪਟੀਸ਼ਨ ਵਿੱਚ ਸੋਧ ਕਰਨ ਦੇ ਲਈ ਸਮਾਂ ਮੰਗਿਆ ਗਿਆ bikram singh majithia ਵੱਲੋਂ। ਸਰਕਾਰੀ ਵਕੀਲ ਦਾ ਇਹ ਕਹਿਣਾ ਹੈ bikram singh majithia ਇਨਕਮ ਤੋਂ ਵੱਧ ਜਿਹੜੀ ਜਾਇਦਾਦ ਹੈ ਉਸ ਨੂੰ ਲੈ ਕੇ ਵਿਜੀਲੈਂਸ ਦੀ ਰਡਾਰ ਤੇ ਨੇ ਤੇ ਵਿਜੀਲੈਂਸ ਵੱਲੋਂ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ।
अपनी जो पटिशन हाई कोर्ट में डाली थी, जो पहली डेट थी उनकी वो एप्लीके जो पटिशन है वो इनफ्रक्चुअस हो गई थी। फिर नेक्स्ट डेट उन्होंने नए अगले दिन की मांगी थी रिक्वेस्ट, उस दिन भी उनकी एप्लीकेशन उनको विड्रॉ करनी पड़ गई। और जो आज की इनकी तारीख थी, आज भी उन्होंने कोर्ट से तीन हफ्ते का समय मांगा है अमेंडमेंट करने के लिए। तो अभी के लिए कोई भी राहत उन्हें नहीं मिली है।
किस तरह के अमेंडमेंट्स की बात कही उन्होंने?
उन्होंने अपनी एडजर्नमेंट स्लिप में सिर्फ ये रिक्वेस्ट की है कि जी हमने जो अपनी पिछली पिटीशन है उसमें अमेंडमेंट करनी है, हमें तीन हफ्ते का समय चाहिए जी।
ਪੰਜਾਬੀ ਦਾ। ਪੰਜਾਬੀ ਦਾ।
ਅੱਜ ਜਿਹੜੇ bikram singh majithia ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ, ਉਹਦੇ ਵਿੱਚ ਅ, ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹਦੇ ਇਹਨਾਂ ਨੇ ਐਡਜਰਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ ਜਿਹੜੇ bikram singh majithia ਦੇ ਲਾਇਰ ਸੀ, ਤੇ ਉਹਦੇ ਵਿੱਚ ਕੋਰਟ ਨੇ ਤਿੰਨ ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ। ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ ਸੱਤ ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ, ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ ਸੱਤ ਦਿਨ ਪੂਰੇ ਹੋ ਗਏ ਸੀ। ਫਿਰ ਚਾਰ ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ, ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫਿਰ ਉਹਨਾਂ ਨੂੰ ਵਿਡਰਾਅ ਕਰਨੀ ਪੈਂਦੀ ਹੈ। ਫਿਰ ਅੱਜ ਜਿਹੜੀ ਐਪਲੀਕੇਸ਼ਨ ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ, ਅੱਜ ਵੀ ਇਹਨਾਂ ਨੂੰ ਐਪ- ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤਿੰਨ ਹਫ਼ਤੇ ਬਾਅਦ ਦੀ ਹੈ ਤੇ bikram singh majithia ਨੂੰ ਅੱਜ ਕੋਈ ਰਾਹਤ ਨਹੀਂ ਹੈਗੀ। ਅਗਲੀ ਤਰੀਕ ਜਿਹੜੀ ਹੈ ਉਨੱਤੀ ਜੁਲਾਈ ਇਸ ਕੇਸ ਦੇ ਵਿੱਚ ਪਈ ਹੈ।